ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ। ਨਾਨਕ ਧੰਨ ਸੁਹਾਗਣੀ, ਜਿਨ ਸਹੁ ਨਾਲ ਪਿਆਰ। ਸਹੁ ਦੇਖੇ ਬਿਨ ਪ੍ਰੀਤ ਨਾ ਉਪਜੇ, ਅੰਧਾ ਕਿਆ ਕਰੇ। ਨਾਨਕ ਜਿਨ ਅੱਖੀਂ ਲੀਤੀਆਂ, ਸੋਈ ਸੱਚਾ ਦੇਹ। ਬਾਬਾ ਜੀ ਆਪਣੀ ਬਾਣੀ ਅੰਦਰ ਕਿਰਪਾ ਕਰਦੇ ਆ, ਨਾਨਕ ਗੁਰ ਸੰਤੋਖ ਰੁੱਖ। ਬਾਬਾ ਜੰਗ ਸਿੰਘ ਜੀ ਅਮਰ ਸ਼ਹੀਦ, ਜਿਨ੍ਹਾਂ ਦਾ ਜੀਵਨ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਫੋਟੋ ਲੱਗਿਆ, ਉਹਨਾਂ ਦੇ ਚਰਨਾਂ ਵਿੱਚ ਆਏ, ਮਹਿਲ ਕਲਾਂ ਪਿੰਡ ਤੋਂ ਜਨਮ ਲੈ ਕੇ ਬਾਬਾ ਜੀ ਦੇ ਦਰ ਤੇ ਸੇਵਾ ਕੀਤੀ, ਝਾੜੂ ਮਾਰਿਆ, ਛਿੜਕਾਅ ਕੀਤਾ, ਕਥਾ ਕੀਰਤਨ ਕਰਦੇ ਰਹੇ। ਬਾਬਾ ਜੀ ਦੇ ਹੁਕਮ ਵਿੱਚ ਸਮਾਂ ਗੁਜ਼ਾਰਿਆ। ਜਦੋਂ ਬਾਬਾ ਜੀ ਸੰਨ 1963 ਵਿੱਚ ਚੋਲਾ ਬਦਲ ਗਏ, ਉਸ ਤੋਂ ਬਾਅਦ ਬਾਬਾ ਜੀ ਨੇ ਆ ਕਰਨਾਲ ਵਿੱਚ ਆ ਕੇ ਆਪਣੇ ਪ੍ਰੋਗਰਾਮ ਸ਼ੁਰੂ ਕੀਤੇ। ਨਾਨਕ ਗੁਰ ਸੰਤੋਖ ਰੁੱਖ, ਧਰਮ ਫੁੱਲ ਫਲ ਗਿਆਨ। ਬਾਬਾ ਜੰਗ ਸਿੰਘ ਜੀ ਨੇ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ ਤਾਂ ਫੁੱਲ ਲੱਗ ਗਏ, ਗਿਆਨ ਹੋ ਗਿਆ, ਫਲ ਲੱਗ ਗਏ। ਜਿਹੜਾ ਰੁੱਖ ਹੁੰਦਾ ਹੈ, ਉਹਦੇ ਥੱਲੇ ਕੋਈ ਪੁੰਨੀ ਬਹਿ ਜੇ, ਕੋਈ ਪਾਪੀ ਬਹਿ ਜੇ, ਉਹ ਕਿਸੇ ਨੂੰ ਇਹ ਨਹੀਂ ਕਹਿੰਦਾ ਤੂੰ ਮੇਰੇ ਇੱਥੇ ਬੈਠ ਨਾ। ਤੇ ਜਦੋਂ ਫਲ ਲੱਗਦੇ ਆ, ਉਹਨੂੰ ਵੀ ਕੋਈ ਛਕੀ ਜਾਵੇ, ਉਹ ਕਿਸੇ ਨੂੰ ਕੁਛ ਨਹੀਂ ਕਹਿੰਦੇ। ਇੱਥੇ ਹਜ਼ਾਰਾਂ ਲੋਕ ਆਉਂਦੇ ਆ, ਹਜ਼ਾਰਾਂ ਜਾਂਦੇ ਆ, ਕਿੰਨਾ ਲੰਗਰ ਛਕਦੇ ਆ, ਕਿੰਨੀਆਂ ਜਥੇਬੰਦੀਆਂ ਆਉਂਦੀਆਂ। ਇਹ ਬਾਬਾ ਜੰਗ ਸਿੰਘ ਜੀ ਤੇ ਘਟਦਾ ਹੈ ਬਚਨ। ਨਾਨਕ ਗੁਰ ਸੰਤੋਖ ਰੁੱਖ, ਧਰਮ ਫੁੱਲ ਫਲ ਗਿਆਨ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ।
ਬਾਬਾ ਜੀ ਦੀ ਬਾਣੀ ਹੈ, ਉਹ ਕਿਉਂ ਦੁੱਖ ਬਣ ਜਾਂਦੇ ਆ? ਆ ਮਾਂ ਹੈ, ਇਹ ਬੱਚੇ ਨੂੰ ਰੋਕਦੀ ਹੈ, ਟੋਏ ਵਿੱਚ ਨਾ ਜਾ, ਅੱਗ ਵੱਲ ਨਾ ਜਾ, ਰਸਤੇ ਚੋਂ ਫੜਦੀ ਹੈ, ਬੱਚਾ ਰਿਹਾੜ ਕਰਦਾ। ਉਹ ਕਹਿੰਦਾ ਮੈਨੂੰ ਛੱਡ। ਮਾਂ ਛੱਡਦੀ ਨਹੀਂ। ਮਾਂ ਨੂੰ ਪਤਾ ਹੈ ਕਿ ਬਈ ਇਹ ਸਹੀ ਰਸਤਾ ਨਹੀਂ। ਸਿਰ ਦੁੱਖਾਂ ਕੇ ਦੁੱਖ, ਕੀ ਅਸੀਂ ਮੰਗਣਾ ਹੈ? ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਸੱਚੇ ਪਾਤਸ਼ਾਹ, ਸਾਡੇ ਤੇ ਇਹੋ ਜਿਹੀ ਮਿਹਰ ਕਰੋ, ਸਾਡੇ ਮਨ ਦੀ ਭੁੱਖ ਉਤਰ ਜਾਵੇ, ਅਸੀਂ ਤੁਹਾਡੇ ਚਰਨਾਂ ਦੇ ਭੌਰੇ ਬਣ ਜਾਈਏ, ਅਸੀਂ ਤੁਹਾਡੀ ਬਾਣੀ ਪੜ੍ਹੀਏ, ਸਾਡੇ ਤੇ ਇਹੋ ਜਿਹੀ ਮਿਹਰ ਕਰ ਦਿਓ। ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ। ਸੁਖਮਨੀ ਸਾਹਿਬ ਵਿੱਚ ਵੀ ਪੜ੍ਹਦੇ ਆ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਪਰ ਵੇਚਦਾ ਨਹੀਂ ਕੋਈ। ਅਰਦਾਸਾਂ ਉੱਤੋਂ ਉੱਤੋਂ ਬਹੁਤ ਕਰਦੇ ਆ। ਜੇ ਆਪਣੇ ਗੁਰੂ ਨੂੰ ਆਪਣਾ ਮਨ ਤਨ ਦੇ ਦੇਵੇ ਤਾਂ ਗੁਰੂ ਤਾਂ ਕੁਛ ਵੀ ਨਹੀਂ ਲੁਕੋ ਕੇ ਰੱਖਦਾ। ਉਹ ਗੁਣ ਕਿਹਦੇ ਚ ਘਟਦੇ ਸੀ? ਉਹ ਬਾਬਾ ਜੰਗ ਸਿੰਘ ਅਮਰ ਸ਼ਹੀਦ ਵਿੱਚ ਘਟਦੇ ਸੀ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ।